ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਮੋਨੂ ਭਗਤ। ਸੋ ਅੱਜ ਸੰਡੇ ਆ, ਤਰੀਕ 9। ਅੱਜ ਫੇਰ ਅਸੀਂ ਝੰਜੋਟੀ ਖੇਡਣ ਆਏ ਆ। ਸੋ ਅੱਜ ਉਹ ਆਪਣੇ ਬੰਦੇ ਖਲੋਤੇ ਆ, ਆਹ ਸਾਰੇ ਆਪਣੇ। 7 ਵੱਜ ਗਏ ਆ ਸਵੇਰ ਦੇ, ਹਲੇ ਦੂਜੀ ਟੀਮ ਆਈ ਨਹੀਂ ਆ। ਆਪਣੇ ਬੰਦੇ ਦੂਜੇ ਆਉਣ ਡੇ ਆ ਹੌਲੀ ਹੌਲੀ। ਹੁਣ ਦੂਜੀ ਟੀਮ ਦੇ ਬਾਅਦ ਹੋ ਜਾਣਾ ਥੋੜ੍ਹੀ ਦੇਰ ਤੱਕ ਮੈਚ ਸਟਾਰਟ। ਫਿਰ ਵਿਖਾਉਂਦੇ ਤੁਹਾਨੂੰ ਮੈਚ ਦੇ ਕੁਝ ਕੁਝ ਮੂਵਮੈਂਟ, ਕੁਝ ਸ਼ਾਟਾਂ ਵਿਖਾਵਾਂਗੇ ਤੁਹਾਨੂੰ ਜ਼ਰੂਰ। ਇਹ ਆਪਣੇ ਬੰਦੇ ਸਾਰੇ ਖਲੋਤੇ ਆ। ਬਾਕੀ ਜਦੋਂ ਮੈਚ ਸਟਾਰਟ ਹੋਊਗਾ, ਤੁਹਾਨੂੰ ਜ਼ਰੂਰ ਵਿਖਾਵਾਂਗੇ। ਹਾਂ। ਆਹ ਆਪਣਾ ਜੱਸੀ ਵੀਰ।
ਕਿੱਥੇ ਆ ਗਿਆ?
ਆਹ ਬਿੱਲਾ, ਬਿੱਲਾ, ਸੰਨੀ ਭਾ ਤੇ ਗੋਪੀ, ਆਹ ਖਲੋਤੇ ਬੰਦੇ ਆਪਣੇ।
ਆ ਛੇਤੀ।
ਇਹ ਆਪਣੇ ਕੈਪਟਨ ਸਾਹਿਬ ਬੰਦੇ ਸੱਦਣ ਡੇ ਸਾਰੇ। ਆਪਣੇ ਬੰਦੇ ਸਾਰੇ ਖਲੋਤੇ ਆ। ਆਪਣੇ ਕੈਪਟਨ ਸਾਹਿਬ ਸੰਨੀ ਭਾਜੀ, ਨਾਲ ਇੱਕ ਵੀਰ ਹੋਰ ਤੇ ਆਹ ਵਰਿੰਦਰ ਆ ਆਪਣਾ ਹਿੱਟਰ।
ਕਲੇਸ਼ ਹੋਈ ਏ।
ਆਹ ਵੇਖੋ। ਉਹ ਆਪਣਾ ਇੱਕ ਹੋਰ ਵੀਰ ਖਲੋਤਾ। ਲੋ ਜੀ, ਟਾਸ ਹੋ ਗਿਆ, ਬੋਲਿੰਗ ਆਪਾਂ ਕਰਨ ਲੱਗੇ ਆਂ, ਬੋਲਿੰਗ ਕਰਨ ਲੱਗੇ ਪਹਿਲੇ। ਆਹ ਆਪਣਾ ਇੱਕ ਪਲੇਅਰ ਆ, ਬਾਹਰੋਂ ਆਪਾਂ ਸੱਦਿਆ, ਬੰਬੇ ਤੋਂ ਆਇਆ ਖੇਡਣ। ਇੱਧਰ ਵੇਖ, ਇਹ ਬੰਬੇ ਤੋਂ ਆਇਆ ਮੁੰਡਾ। ਹੁਣ ਚੱਲੇ ਆਂ ਬਾਹਰ, ਤੁਹਾਨੂੰ ਵਿਖਾਉਂਦੇ ਆਂ ਅੱਗੋਂ ਬੋਲਿੰਗ।
ਓਪਨਿੰਗ ਕਰਨੀ ਨਾ?
ਆ ਬੋਲਿੰਗ ਤੂੰ ਕਰਨਾ ਪਹਿਲਾ ਓਵਰ।
ਬੈਟਿੰਗ ਨਹੀਂ ਕਰਨੀ।
ਲੋ ਜੀ, ਓਵਰ ਕਰਨ ਲੱਗੇ ਆ ਜੱਸੀ ਭਾਜੀ ਆਪਣੇ। ਆਹ ਵੇਖੋ, ਇਹ ਆਪਣਾ ਹੈਰੀ ਖਲੋਤਾ। ਹੈਰੀ ਥੋੜ੍ਹਾ ਜਿਹਾ ਲੇਟ ਹੋ ਗਏ ਬੰਦੇ, ਐਕਸਰਸਾਈਜ਼ ਕਰਨ ਡਿਆ।
ਲੋ ਜੀ, ਪਹਿਲੀ ਬੋਲ ਗੋਪੀ ਵੀਰ ਵਾਰਮ ਅਪ ਹੋ ਰਿਹਾ ਵਾ। ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ! Left hand bowler.
Monu, ਇੱਧਰ, ਇੱਧਰ ਆ, ਇੱਧਰ। ਬਿੱਲੇ ਤੂੰ ਗਲੀ ਪੈਣ ਦਿਓ, ਮੋਨੂ ਅੰਦਰ ਆ।
ਚਲੋ।
ਖੇਲਦੇ, ਖੇਲਦੇ ਆ। ਆ ਭਾਜੀ ਨਹੀਂ ਖੇਲਦੇ, ਉਹ ਖੇਲਦੇ ਆ। ਲੱਲੂ!
ਲੋ ਜੀ, ਪਹਿਲਾ ਬੋਲ ਵੀਰ ਸੁੱਟਣ ਲੱਗਾ ਜੀ। ਉਹ ਕਿਆ ਬਾਤ ਹੈ, ਐਜ, ਬਾਉਂਡਰੀ, ਬਾਉਂਡਰੀ।
ਲਓ ਜੀ, ਬਿੱਲਾ ਕਰਾਉਣ ਲੱਗਾ ਜੀ ਓਵਰ। ਇੱਦਾਂ ਫੜ ਕੇ ਆ ਫੜ ਲਾ। ਬਿੱਲਾ ਓਵਰ ਕਰਨ ਲੱਗਾ। ਸਪਿਨ ਬੋਲਰ ਆਪਾਂ ਲਾ ਤਾ ਬਿੱਲਾ, ਬਿੱਲਾ ਪਟਵਾਰੀ। ਲਓ ਜੀ, ਇਹ ਬੋਲ ਕੀਤੀ ਬਿੱਲੇ ਨੇ और ये वाइड बॉल का इशारा अंपायर सरदार द्वारा। ਸਾਲਿਆਂ ਤੇਰੇ ਹੱਥ ਕੰਬਣੀਆਂ। ਬਿੱਲੇ ਨੇ ਪਹਿਲੀ ਬਾਲ ਵਾਈਡ ਮਾਰੀ और ये दूसरी पहली और ये बिल्ले ने और आया और ये 4 रन बिल्ले को पहली बॉल पर 4 स्कोर आई और चौका। 4 ਰਨ ਮਾਰੇ ਬਿੱਲੇ ਕੋ ਚਾਚੇ ਨੇ। ਲੋ ਜੀ, ਇੱਕ ਇਨਿੰਗ ਹੋ ਗਈ ਜੇ ਖਤਮ। 138 ਸਕੋਰ ਦਾ ਟਾਰਗੇਟ ਮਿਲਿਆ। ਹੁਣ ਆਪਾਂ ਬੈਟਿੰਗ ਕਰਨ ਲੱਗੇ ਆ। ਬੈਟਿੰਗ ਦੇ ਤੁਹਾਨੂੰ ਸ਼ੋਟਾਂ ਵਿਖਾਉਂਦੇ ਆ। ਇਹ ਹੈਰੀ ਵੀ ਕਰੇਗਾ ਬੈਟਿੰਗ ਆ ਆਪਣਾ ਹੈਰੀ।
ਅੱਜ ਸਾਡਾ ਰਾਜੂ ਵੀਰ ਕਰੰਟ ਵੀ ਆਇਆ ਹੈ। ਉਹ ਕਾਫੀ ਸਮੇਂ ਤੋਂ ਗਰਾਊਂਡ 'ਚ ਵਾਪਸੀ ਕਰਦੇ ਹੋਏ ਸਾਡੇ ਨਾਲ।
ਸਰਕਟ।
ਕਿੱਧਰਲੇ ਪਾਸੇ ਪਬਲਿਕ ਕਿੱਧਰ ਹੈ, ਮੈਂ ਕਿੱਧਰ ਨੂੰ ਹੱਥ ਕਰਾਂ?
ਇਹਨੇ ਆਪਣੇ ਸਰੀਰ ਤੇ ਟੈਟੂ ਛਪਾਏ। ਟੈਟੂ ਵਿਖਾ, ਟੈਟੂ ਟੈਟੂ ਤੇ ਵਿਖਾ।
ਯਾਰ ਬੈਟ ਲੈ ਗਏ।
ਇਹਦੇ ਕੁਦਰਤੀ ਨਹੀਂ ਹੈਗੇ, ਇਹਦੇ ਕੁਦਰਤੀ ਹੈ ਸੱਚ, ਇਹਨੇ ਛਪਾਏ ਨਹੀਂ ਹੈ।
ਮੈਨ ਮੇਡ ਹੈਗੇ ਆ।
ਇਹ ਆ ਵੇਖੋ, ਵਿਖਾ ਸਹੀ।
ਚੱਲ ਚੱਲ ਚੁੱਪ।
ਉਹ ਜੀ, ਪਹਿਲਾ ਓਵਰ ਆਪਣੇ ਬਿੱਲੂ ਚਾਚਾ ਹੁਣੀ ਕਰਾਉਣ ਡੇ ਨੇ। ਬਿੱਲਾ ਖੇਡਣ ਡਿਆ, ਬਿੱਲਾ ਬਾਲ ਬੈਟਿੰਗ ਕਰਨ ਡਿਆ। ਇਹ ਔਰ ਬਿੱਲੇ ਨੇ ਬਾਲ ਡੱਕੀ। ਸੰਨੀ ਬਾਲ ਜੇ ਡੱਕੀ खेलता हुआ और ये डॉट बॉल चाचे द्वारा। ये फिर खेलता हुआ और ये 4 रन। ये सन्नी खेलता हुआ और ये डॉट बॉल। ਜੀ, ਬੋਲਰ ਆ ਗਿਆ ਦੂਜਾ। ਦੂਜਾ ਓਵਰ ਕਰਦੇ ਬਿੱਲਾ ਬੈਟਿੰਗ ਕਰ ਰਿਹਾ ਤੇ ਔਰ ਇਹ ਹੱਥਾਂ 'ਚ ਬਿੱਲੇ ਨੇ ਡਿਫੈਂਸ ਕੀਤਾ। ਡਾਟ ਬਾਲ। ਦੂਜੀ ਬਾਲ ਕਰਾਉਂਦੇ ਹੋਏ ਔਰ ਇਹ ਬਾਚੜੀ।
ਇਹ ਬਿੱਲੇ ਨੇ।
ਸ਼ਾਬਾਸ਼ ਭਾਜੀ, ਸ਼ਾਬਾਸ਼, ਸ਼ਾਬਾਸ਼।
ਹੱਥਾਂ 'ਚ। ਤੇ ਚੌਥੀ ਬਾਲ ਔਰ ਇਹ ਕੈਚ। ਵਾਹ, ਸੰਨੀ ਨੇ, ਓਏ ਸਵਿੰਗ, ਬਹੁਤ ਸਵਿੰਗ ਹੋਈ ਬਾਲ। ਸੰਨੀ ਖੇਡਦਾ ਮੇਡਨ ਓਵਰ ਤੇ ਹੋ ਹੀ ਗਿਆ ਲੱਗਦਾ, ਮੇਡਨ ਓਵਰ ਹੋ ਗਿਆ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼ ਭਾਈ।
ਸੰਨੀ, ਚਾਰ ਹੋ ਗਈ, 4 ਰਨ। ਸੰਨੀ ਤੇ ਹਰੀ ਖੇਡਣ ਡਏ ਆ, ਦੋ ਤਿੰਨ ਆਊਟ ਹੋ ਗਏ ਆ। ਸੰਨੀ ਓਪਨਿੰਗ ਦਾ ਲੱਗਾ। ਸੰਨੀ ਨੇ ਤਿੰਨ ਬਾਲਾਂ ਡਾਟ ਕਰਤੀਆਂ ਔਰ ਇਹ ਚੌਥੀ ਬਾਲ, ਛੇ। ਬਾਲ ਕਰਨ ਲੱਗਾ ਫੇਸ ਹੁਣ। ਉਹ ਡੈਰੀ ਦੀ ਵੀ ਮੁੰਡਾ ਕਰਨ ਲੱਗਾ ਓਵਰ, ਵੀਰ ਓਵਰ ਕਰਨ ਲੱਗਾ, ਸੰਨੀ ਅੱਗੇ ਖੇਡਣ ਡਿਆ। ਚਾਰ। ਅੱਗੇ ਪਾਤੀ ਬਾਲ ਉਹਨੇ। ਸੰਨੀ ਖੇਡਣ ਡਿਆ। ਸੰਨੀ ਕਰਨ ਡਿਆ ਬੈਟਿੰਗ। ਅੱਗੇ ਡੱਕੀ ਨੇ। ਸੰਨੀ ਫੇਸਿੰਗ ਕਰਨ ਲੱਗਾ ਫੇਰ ਅਗਲਾ ਓਵਰ।
ਆ ਗਈ ਵਾਰੀ ਆਪਣੀ, ਚੱਲੇ ਆਂ ਬਾਹਰ। ਲਓ ਜੀ, ਟਿੱਕੇ ਤੇ ਟਿੱਕਾ ਲਾ ਕੇ ਬੰਦੇ ਜਾ ਰਹੇ ਨੇ।
ਸ਼ਾਬਾਸ਼, ਚੱਲ ਮੋਨੂ।
ਮੋਨੂ ਜੀ ਕਾ ਚੌਕਾ।
ਨਹੀਂ, ਨਹੀਂ, ਉਹਨੂੰ ਇਹ ਕੋਨੇ ਫੜਨੀ ਆ। ਤੇਰੇ ਥਾਂ ਤੇ। ਚਲੋ। ਉਹਦੇ ਸੱਟ ਲੱਗੀ ਅੱਗੇ, ਇਹਨੇ ਬਹਾਨਾ ਪਤਾ ਫੇਰ ਲਾ ਦੇਣਾ। ਚੱਲ, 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 ਚੱਲ। ਚੌਕਾ ਹੀ ਹੋ ਗਿਆ ਲੱਗਦਾ। ਸਾਲਾ ਤੂੰ ਪਾਈ ਨਹੀਂ।
ਭਾਜੀ, ਤੁਸੀਂ ਥਰੋ ਹੀ ਬੜੀ ਦੂਰ ਮਾਰੀ, ਫੜੇ ਹੋ ਗਈ।
ਉਹ ਕੀ ਕਰੇ?
ਉਹਦੀ ਨਹੀਂ।
ਲੋ ਜੀ, ਮੈਚ ਹੋ ਗਿਆ ਖਤਮ। ਮੈਚ ਬੜਾ ਜ਼ਬਰਦਸਤ ਹੋਇਆ, ਕਹਿਣ ਦਾ ਮਤਲਬ ਕਿ ਫਸਵਾਂ ਮੈਚ ਹੋਇਆ, ਪਰ ਆਖਰ ਤੇ ਆ ਕੇ ਆਪਾਂ ਥੋੜ੍ਹੀ ਜਿਹੀ ਚੂਕ ਕਰਕੇ ਹਾਰ ਗਏ ਆਂ। ਬਾਕੀ ਚਲੋ ਹਾਰ ਜਿੱਤ ਤੇ ਚੱਲਦੀ ਰਹਿੰਦੀ ਹੈ। ਹੁਣ ਆਪਾਂ ਚੱਲੇ ਆਂ ਘਰ। ਸੋ ਨੈਕਸਟ ਸੰਡੇ ਹੁਣ ਫੇਰ ਬਣਾਵਾਂਗੇ ਕ੍ਰਿਕਟ ਦੇ ਰਿਲੇਟਡ ਵਲੋਗ। ਸੋ ਇਸੇ ਤਰ੍ਹਾਂ ਹੀ ਕ੍ਰਿਕਟ ਦੇ ਰਿਲੇਟਡ ਵਲੋਗ, ਸ਼ਾਟਾਂ ਵਧੀਆ ਵਧੀਆ ਆਉਂਦੀਆਂ ਰਹਿਣਗੀਆਂ। ਜੇ ਵੀਡੀਓ ਵਧੀਆ ਲੱਗਿਆ ਕਰੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ ਜੀ। ਓਕੇ ਬਾਏ, ਟਾਟਾ। ਘਰ ਚੱਲੇ ਬਾ। Okay bye, Tata.